ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਅੱਜ ਗਿਆਰਾਂ ਜੂਨ ਵੀਹ ਸੌ ਪੱਚੀ, ਦਿਨ ਬੁੱਧਵਾਰ। ਅੱਜ ਦਾ ਦਿਨ ਕਬੀਰ ਸਾਹਿਬ ਦਾ ਦਿਨ ਵੀ ਹੈ ਤੇ ਕਬੀਰ ਸਾਹਿਬ ਨੂੰ ਯਾਦ ਕਰਦਿਆਂ ਮੇਰੇ ਅਹ, ਗੁਲਜ਼ਾਰ ਦੀ ਕਵਿਤਾ ਧਿਆਨ 'ਚ ਆਈ ਤੇ ਉਹ ਮੈਨੂੰ ਲੱਭ ਵੀ ਗਈ। ਬੜੀ ਮਸ਼ਹੂਰ ਕਵਿਤਾ ਹੈ, ਤੁਸੀਂ ਅਹ, ਕਈ ਵਾਰ ਸੁਣੀ ਹੋਣੀ ਹੈ। ਜੀ ਕੀਤਾ ਕਿ ਕਬੀਰ ਸਾਹਿਬ ਨੂੰ ਮੁਖਾਤਬ ਇਹ ਕਵਿਤਾ ਅੱਜ ਤੁਹਾਡੇ ਨਾਲ ਸਾਂਝੀ ਕਰਾਂ। ਗੁਲਜ਼ਾਰ ਦੀ ਕਵਿਤਾ ਹੈ ਯਾਰ ਜੁਲਾਹੇ। ਮੈਨੂੰ ਵੀ ਤਰਕੀਬ ਸਿਖਾ ਦੇ ਕੋਈ ਯਾਰ ਜੁਲਾਹੇ, ਅਕਸਰ ਦੇਖਿਆ ਤੈਨੂੰ ਤਾਣਾ ਬੁਣਦਿਆਂ, ਧਾਗਾ ਜਦੋਂ ਕੋਈ ਟੁੱਟ ਜਾਂਦਾ, ਮੁੱਕ ਜਾਂਦਾ, ਫਿਰ ਬੰਨ੍ਹ ਕੇ ਤੇ ਸਿਰਾ ਕੋਈ ਜੋੜ ਕੇ ਨਾਲ ਉਹਦੇ ਅੱਗੇ ਬੁਣਨ ਲੱਗਦਾ। ਯਾਰ ਜੁਲਾਹੇ, ਮੈਨੂੰ ਵੀ ਤਰਕੀਬ ਸਿਖਾ ਦੇ, ਅਕਸਰ ਦੇਖਿਆ ਤੈਨੂੰ ਤਾਣਾ ਬੁਣਦਿਆਂ, ਧਾਗਾ ਜਦੋਂ ਕੋਈ ਟੁੱਟ ਜਾਂਦਾ, ਮੁੱਕ ਜਾਂਦਾ, ਫਿਰ ਬੰਨ੍ਹ ਕੇ ਤੇ ਸਿਰਾ ਕੋਈ ਜੋੜ ਕੇ ਨਾਲ ਉਹਦੇ ਅੱਗੇ ਬੁਣਨ ਲੱਗਦਾ। ਤੇਰੇ ਇਸ ਤਾਣੇ 'ਚ ਪਰ ਇੱਕ ਵੀ ਗੰਢ, ਇੱਕ ਵੀ ਤੋਪਾ ਨਾ ਦਿਸੇ। ਮੈਂ ਤਾਂ ਇੱਕ ਵਾਰ ਬੁਣਿਆ ਸੀ ਇੱਕ ਹੀ ਰਿਸ਼ਤਾ, ਮੈਂ ਤਾਂ ਇੱਕ ਵਾਰ ਬੁਣਿਆ ਸੀ ਇੱਕ ਹੀ ਰਿਸ਼ਤਾ, ਪਰ ਉਸ ਦੀਆਂ ਸਾਰੀਆਂ ਗੰਢਾਂ, ਸਾਰੇ ਤੋਪੇ ਸਾਫ਼ ਨਜ਼ਰ ਆਉਣ। ਯਾਰ ਜੁਲਾਹੇ, ਮੈਨੂੰ ਵੀ ਤਰਕੀਬ ਸਿਖਾ ਦੇ ਕੋਈ। ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਦਿਨ ਸੋਹਣਾ ਲੰਘੇ। ਇੱਕ ਵਾਰ ਫਿਰ ਧੰਨਵਾਦ।